ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਉਸ ਦੁਕਾਨ ਦੇ ਉੱਤੇ ਫੇਰ ਪਹੁੰਚੇ ਹਾਂ, ਜਿੱਥੇ ਕਿ ਪੰਜਾਬ ਸਰਕਾਰ ਦੀ ਲਾਟਰੀ 10 ਕਰੋੜ ਦਾ ਇਨਾਮ ਜਿਹੜਾ ਇਸ ਅਸ਼ੋਕਾ ਲਾਟਰੀ ਤੇ ਲੱਗਿਆ ਸੀ। ਕੀ ਤੁਸੀਂ ਭੁੱਲ ਤਾਂ ਨਹੀਂ ਗਏ ਇਸ ਦੁਕਾਨ ਨੂੰ? ਕਿਉਂਕਿ ਕਈ ਜਦੋਂ ਸਾਲ ਬਾਅਦ ਲਾਟਰੀ ਹੁੰਦੀ ਹੈ ਤੇ ਅੱਜ ਦੀਵਾਲੀ ਦੇ ਮੌਕੇ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਇੱਕ ਸ਼ਗਨ ਸਕੀਮ, ਸ਼ਗਨ ਦੀ ਤਰ੍ਹਾਂ 10 ਕਰੋੜ ਤੋਂ 11 ਕਰੋੜ ਕਰ ਦਿੱਤਾ ਹੈ ਪੰਜਾਬ ਸਰਕਾਰ ਦਿਵਾਲੀ ਬੰਪਰ ਦਾ ਜਿਹੜਾ ਇਨਾਮ ਹੈ। ਸਾਹਮਣੇ ਦਿਖਾਓ ਤਸਵੀਰਾਂ ਦੇ ਵਿੱਚ, ਰੋਪੜ ਅਸ਼ੋਕਾ ਲਾਟਰੀ ਦੇ ਵਿੱਚ ਸਟਾਲ ਦੇ ਉੱਤੇ ਕਾਫੀ ਟਿਕਟਾਂ ਦੀ ਜਿਹੜੀ ਹੈ ਇਸ ਵੇਲੇ ਉਹ ਲੱਗੀ ਹੋਈ ਹੈ। ਲੋਕ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਤੇ ਟਿਕਟ ਲੈ ਰਹੇ ਨੇ। ਲੋਕਾਂ ਨੂੰ ਪਤਾ ਹੈ ਕਿ ਇਸ ਦੁਕਾਨ ਦੇ ਉੱਤੇ ਕਿੰਨੇ ਲੋਕ ਹੁਣ ਤੱਕ ਕਰੋੜਪਤੀ ਬਣ ਚੁੱਕੇ ਨੇ। ਪਹਿਲਾਂ ਵੀ ਜਿਹੜਾ ਇੱਕ ਇਨਾਮ 10 ਕਰੋੜ ਦਾ ਜਿਹੜਾ ਇੱਕ ਸਾਡੇ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਦੇ ਪਿੰਡ ਤੋਂ, ਬੜਵੇ ਤੋਂ ਇੱਕ ਆਹ ਸਾਹਮਣੇ ਦੇਖੋ, ਬਾਈ ਜੀ ਦਾ ਨਿਕਲਿਆ ਸੀਗਾ 10 ਕਰੋੜ ਦਾ ਪਹਿਲਾ ਇਨਾਮ, ਜਿਹੜਾ ਕਿ ਪਹਿਲੇ ਵਿਜੇਤਾ ਬਣੇ ਸੀਗੇ ਸਾਡੇ ਜਿਹੜੇ ਉਸ ਬੜਵਾ ਪਿੰਡ ਤੋਂ। ਤੇ ਆਪਾਂ ਅੰਦਰ ਚੱਲਦੇ ਹਾਂ, ਹੁਣ ਗੱਲਬਾਤ ਕਰਦੇ ਹਾਂ ਸਾਡੇ ਜਿਹੜੇ ਅਸ਼ੋਕਾ ਲਾਟਰੀ ਦੇ ਜਿਹੜੇ ਮਾਲਕ ਹੈ, MD ਸਾਹਿਬ। ਆਓ ਚੱਲਦੇ ਹਾਂ। ਬਿਲਕੁਲ ਜੀ, ਹੁਣ ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ। ਪਹਿਲਾਂ ਦੁਕਾਨ ਦਿਖਾਈਏ। ਦੁਕਾਨ ਦੇ ਵਿੱਚ ਬਿਲਕੁਲ ਹੈਪੀ ਦੀਵਾਲੀ welcome ਦੇ ਜਿਹੜੇ ਬੋਰਡ ਲੱਗੇ ਹੋਏ ਨੇ ਤੇ ਗਾਹਕ ਜਿਹੜੇ ਹੈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਟਿਕਟ ਲੈਣ ਲਈ। ਬਿਲਕੁਲ ਦੁਕਾਨ ਦੇ ਅੰਦਰ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਤੇ ਇਹ ਜਿਹੜੀ ਦੁਕਾਨ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਅਸ਼ੋਕਾ ਲਾਟਰੀ, ਜਿੱਥੇ ਕਿ 10 ਕਰੋੜ ਦਾ ਪਹਿਲਾ ਇਨਾਮ ਜੋ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਸੀ। ਮੇਰੇ ਨਾਲ ਅਸ਼ੋਕਾ ਲਾਟਰੀ ਦੇ ਮਾਲਿਕ ਹੈ ਲੱਕੀ ਜੀ। ਤੇ ਸਰ, ਬੜੀ ਵਧਾਈ ਹੈ ਤੁਹਾਨੂੰ ਬਹੁਤ। ਹੁਣ 11 ਕਰੋੜ ਦਾ ਇਨਾਮ ਵੀ ਸ਼ਾਇਦ ਹੁਣ ਪ੍ਰਮਾਤਮਾ ਤੁਹਾਡੇ ਤੇ ਕਿਰਪਾ ਕਰੇ। ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
Thank you.
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਸਾਡਾ ਜਿਹੜਾ ਸਟਾਲ ਹੈ, ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਬਹੁਤ ਉਚਾਈਆਂ ਛੂਹ ਰਿਹਾ ਇਸ ਟਾਈਮ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਰੇ ਭੀੜ ਲੱਗੀ ਰਹਿੰਦੀ ਹੈ, ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ। ਆਹ ਦੇਖੋ, ਬੋਰਿਆਂ ਦੇ ਬੋਰੇ ਆ ਗਏ ਆ ਟਿਕਟ ਦੇ।
ਅੱਛਾ ਜੀ, ਬੋਰੇ ਆ ਚੁੱਕੇ ਜੀ ਟਿਕਟਾਂ ਦੇ।
ਦਿਵਾਲੀ ਬੰਪਰ ਹੋਰ ਆ ਗਿਆ। ਬਿਲਕੁਲ, ਬਿਲਕੁਲ, ਦਿਨ ਬਹੁਤ ਥੋੜੇ ਰਹਿ ਗਏ ਆ। ਮੈਂ ਕਹਿੰਦਾ ਕੋਈ ਵੀ ਬੰਦਾ ਰਹਿ ਨਾ ਜਾਇਓ। 11 ਕਰੋੜ ਦੀ ਜਿਹੜੀ ਰਕਮ ਹੈ, ਇਹ ਰਕਮ ਬਹੁਤ ਵੱਡੀ ਰਕਮ ਹੁੰਦੀ ਹੈ। ਹਰੇਕ ਪਰਿਵਾਰ ਦੀ ਕਿਸਮਤ ਚਮਕ ਸਕਦੀ ਹੈ, ਕਿਉਂਕਿ ਇਹ ਪ੍ਰਮਾਤਮਾ, ਵਕਤ ਔਰ ਲਕਸ਼ਮੀ ਕਿਸੇ ਨੂੰ ਬਾਰ-ਬਾਰ ਮੌਕਾ ਨਹੀਂ ਦਿੰਦੀ। ਇਹ ਕਿਸਮਤ ਦੇ ਵਿੱਚ ਮੌਕਾ ਹਰੇਕ ਨੂੰ ਅਜ਼ਮਾਉਣਾ ਚਾਹੀਦਾ ਹੈ। ਔਰ 500 ਰੁਪਏ ਲਗਾ ਕੇ ਅਗਰ ਕਿਸੇ ਦੀ ਕਿਸਮਤ ਚਮਕਦੀ ਹੈ ਤਾਂ ਮੈਂ ਕਹਿੰਦਾ ਇਹ ਰਕਮ ਬਹੁਤ ਵੱਡੀ ਹੈ।
ਬਹੁਤ ਵੱਡੀ। ਤਾਂ ਅੱਛਾ, ਦੂਜੀ ਗੱਲ ਇੱਕ ਹੋਰ ਹੈ, ਜਿਹੜੇ ਪਹਿਲਾਂ ਵੀ 10 ਕਰੋੜ ਦਾ ਜਿਹੜਾ ਇਨਾਮ ਨਿਕਲਿਆ ਸੀਗਾ, ਇਹ ਭਾਈ ਸਾਹਿਬ ਪਿੱਛੇ ਆ, ਦਿਖਾਓ ਤਸਵੀਰ ਦੇ ਵਿੱਚ, ਜਿਨ੍ਹਾਂ ਦਾ ਜਿਹੜਾ 10 ਕਰੋੜ ਦਾ ਇਨਾਮ ਸੀ, ਜਿਨ੍ਹਾਂ ਨੂੰ ਲੋੜ ਸੀ ਬਹੁਤ ਪੈਸੇ ਦੀ।
ਬਿਲਕੁਲ।
ਪਿੰਡ ਦੇ ਵਿੱਚ ਇਹਨਾਂ ਦੀ ਆਪਾਂ ਪਤਾ ਕਰਿਆ ਸੀਗਾ ਵੀ ਕਾਫੀ ਜ਼ਰੂਰਤ ਸੀਗੀ, ਪਰ ਲੇਕਿਨ ਪ੍ਰਮਾਤਮਾ ਨੇ ਜਦੋਂ ਇਹਨਾਂ ਦੀ ਸੁਣੀ ਹੈ ਤਾਂ ਇੱਕ ਟਿਕਟ, 500 ਰੁਪਏ ਦੀ ਟਿਕਟ ਨੇ ਇਹਨਾਂ ਨੂੰ 10 ਕਰੋੜ ਦੇ ਮਾਲਕ ਬਣਾ ਦਿੱਤਾ।
ਬਿਲਕੁਲ, ਬਿਲਕੁਲ, ਬਿਲਕੁਲ। ਦੇਖੋ ਜੀ, ਅੱਜ ਵੀ ਇਹ ਸਾਡਾ ਸ਼ੁਕਰਾਨਾ ਗੁਜ਼ਾਰ ਕਰਦੇ ਆ, ਸ਼ੁਕਰਾਨਾ ਕਰਦੇ ਆ ਸਾਡਾ, ਕਿਉਂਕਿ ਅਸੀਂ ਇਹਨਾਂ ਨੂੰ ਟਿਕਟ ਕਲੇਮ ਕਰਵਾ ਕੇ ਦਿੱਤੀ ਆ। ਕਲੇਮ ਫਾਰਮ ਵੀ ਦੇਖੋ ਨਾਲ ਲੱਗਿਆ ਹੋਇਆ।
ਬਿਲਕੁਲ, ਬਿਲਕੁਲ।
ਚੰਡੀਗੜ੍ਹ ਤੋਂ ਇਹਨਾਂ ਨੂੰ ਕਲੇਮ ਕਰਾ ਕੇ ਦਿੱਤੀ ਹੈ ਤਾਂ ਕਿ ਇਹ ਗਲਤ ਹੱਥੇ ਕਿਤੇ ਨਾ ਆ ਜਾਣ। ਜੋ ਵੀ ਸਰਕਾਰੀ ਪ੍ਰੋਸੈਸ ਹੁੰਦਾ, ਅਸੀਂ ਉਹ ਕਰਵਾ ਕੇ ਦਿੰਦੇ ਆ। ਔਰ ਇਹਨਾਂ ਦੀ ਵਿਦਇਨ 40 ਡੇਜ਼ ਦੇ ਅੰਦਰ ਅੰਦਰ ਇਹਨਾਂ ਦੀ ਪੇਮੈਂਟ ਆ ਗਈ ਹੈ। ਅੱਜ ਪ੍ਰਮਾਤਮਾ ਵੱਲੋਂ ਨਜ਼ਾਰੇ ਲੁੱਟ ਰਹੇ ਆ, ਕਿਉਂਕਿ 10 ਕਰੋੜ ਦੀ ਰਕਮ ਬਹੁਤ ਵੱਡੀ ਹੁੰਦੀ ਹੈ।
ਹੁਣ ਰਕਮ ਵੱਧ ਕੇ 11 ਕਰੋੜ ਹੋ ਗਈ, ਸ਼ਗਨ ਹੋ ਗਈ ਹੈ। ਪੰਜਾਬ ਸਰਕਾਰ ਨੇ 1 ਕਰੋੜ ਹੋਰ ਵਧਾ ਦਿੱਤਾ। ਦੀਵਾਲੀ ਜੇ ਲਕਸ਼ਮੀ ਕਿਸੇ ਦੇ ਘਰ ਵੀ ਜਾ ਸਕਦੀ ਹੈ, ਹਰੇਕ ਨੂੰ ਮੌਕਾ ਅਮੀਰ ਬਣਨ ਦਾ।
ਜੇ ਤੁਸੀਂ ਚਾਹੁੰਦੇ ਹੋ ਲਕਸ਼ਮੀ ਦਾ ਮੂੰਹ ਤੁਹਾਡੇ ਘਰ ਵੱਲ ਹੋਵੇ ਤਾਂ ਤੁਸੀਂ 500 ਰੁਪਏ ਦੀ ਟਿਕਟ ਰੋਪੜ ਅਸ਼ੋਕਾ ਲਾਟਰੀ ਦੇ ਉੱਤੇ ਖਰੀਦੋਗੇ। ਕਈ ਲੋਕ ਵਿਦੇਸ਼ਾਂ ਤੋਂ, ਦੇਸ਼ਾਂ ਤੋਂ ਜਾਂ ਆਪਣੇ ਇੰਡੀਆ ਦੇ ਵੱਖ-ਵੱਖ ਕੋਨਿਆਂ ਤੋਂ ਵੀ ਵੀਡੀਓ ਦੇਖਦੇ ਆ, ਉਹ ਵੀ ਅਸ਼ੋਕਾ ਲਾਟਰੀ ਤੋਂ ਟਿਕਟ ਲੈਣੀ ਪਸੰਦ ਕਰਦੇ ਆ। ਕਿ ਇਹਦਾ ਪਤਾ ਨਹੀਂ, ਰਾਜ਼ ਨਹੀਂ ਸਮਝ ਆਇਆ।
ਰਾਜ ਇਹ ਹੈ ਜੀ, ਇੱਥੇ ਦੇਖੋ ਇਮਾਨਦਾਰੀ ਨਾਲ ਕੰਮ ਹੁੰਦਾ ਹੈ। ਸਾਡੀ ਟੀਮ ਹੈ ਜੋ ਕਸਟਮਰ ਨੂੰ ਪੂਰਾ ਗਾਈਡ ਕਰਦੀ ਹੈ, ਪੂਰਾ ਗਾਈਡ ਕਰਦੀ ਹੈ ਕਿਸ ਤਰ੍ਹਾਂ ਕਿਸ ਤਰ੍ਹਾਂ ਸਰਕਾਰੀ ਪ੍ਰੋਸੈਸ ਸਾਰਾ ਇੱਥੇ ਹੁੰਦਾ ਹੈ।
ਦਿਖਾਓ ਜਰਾ ਤਸਵੀਰਾਂ ਦੇ ਵਿੱਚ।
ਠੀਕ ਹੈ ਜੀ, ਕਲੇਮ ਕਰਵਾ ਕੇ ਟਿਕਟ ਦਿੰਦੇ ਆ, ਉਹਨਾਂ ਦੇ ਖਾਤੇ 'ਚ ਅਮਾਉਂਟ ਆਉਂਦੀ ਹੈ। ਛੋਟੀ ਮੋਟੀ ਜੋ ਅਮਾਉਂਟ ਹੈ, 10,000 ਤੱਕ ਅਸੀਂ ਔਨ the spot cash ਕਰ ਦਿੰਦੇ ਆ, ਕਸਟਮਰ ਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ। ਔਰ ਲੋਕਾਂ ਦਾ ਜੋ ਪਿਆਰ ਸਾਨੂੰ ਹੁੰਗਾਰਾ ਮਿਲਿਆ ਹੈ, ਇਹ ਸਾਡੇ ਲਈ ਵੀ ਬਹੁਤ ਵਧੀਆ ਗੱਲ ਹੈ। ਔਰ ਅਸੀਂ ਬਹੁਤ ਜਲਦੀ ਸ਼ਾਇਦ ਦੀਵਾਲੀ ਤੋਂ ਬਾਅਦ ਆਪਣੀ ਦੂਜੀ ਬ੍ਰਾਂਚ ਵੀ ਖੋਲ੍ਹਣ ਜਾ ਰਹੇ ਹਾਂ, ਉਹ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ।
ਬਿਲਕੁਲ ਜੀ ਜੀ ਬਿਲਕੁਲ ਜੀ, ਮੈਂ ਇੱਕ ਗੱਲ ਨੋਟ ਕਰ ਰਿਹਾ ਵੀ ਤੁਸੀਂ ਗਾਹਕ ਨੂੰ ਬੜੇ ਪਿਆਰ ਦੇ ਨਾਲ ਟਿਕਟ ਉਹਦੇ ਪੈਕਿੰਗ ਕਰਕੇ ਉਹਨੂੰ ਦਿੱਤੀ ਜਾਂਦੀ ਹੈ ਤਾਂ ਕਿ ਟਿਕਟ ਇੱਕ ਪੈਸਾ ਹੈ, ਟਿਕਟ ਦੇ ਰਾਹੀਂ ਪੈਸਾ ਮਿਲਣਾ ਹੈਗਾ।
ਹਾਂਜੀ ਬਿਲਕੁਲ। ਦੇਖੋ, ਹਰੇਕ ਬੰਦੇ ਦਾ ਆਪਣਾ ਮਿਹਨਤ ਦਾ ਪੈਸਾ ਹੁੰਦਾ, ਕਿਉਂਕਿ ਸਾਡੇ ਕੋਲ ਜਿਹੜਾ ਵੀ ਬੰਦਾ ਟਿਕਟ ਪਾਉਣ ਆਉਂਦਾ, ਉਹ ਇਹੀ ਸੋਚ ਕੇ ਆਉਂਦਾ ਵੀ 11 ਕਰੋੜ ਰੁਪਈਆ ਉਹਦਾ ਨਿਕਲੇਗਾ। ਹਰੇਕ ਪੰਜਾਬ ਦੇ ਵਿੱਚ 1500 ਸੇਲਰ ਲਾਟਰੀ ਦਾ ਕੰਮ ਕਰ ਰਿਹਾ, ਹਰੇਕ ਸੇਲਰ ਨੂੰ ਵੀ ਆਸ ਹੁੰਦਾ ਵੀ ਇਹ ਉਹਦੇ ਕੋਲ ਨਿਕਲੇਗਾ। ਬਾਕੀ ਇਹ ਪ੍ਰਮਾਤਮਾ ਜਾਣਦਾ ਕਿਹਨੂੰ ਦੇਣਾ ਕਿਹਨੂੰ ਨਹੀਂ ਦੇਣਾ, ਕਿਉਂਕਿ ਲਕਸ਼ਮੀ ਔਰ ਵਕਤ ਇਹ ਹਰੇਕ ਇਨਸਾਨ ਦਾ ਬਦਲਦਾ ਹੀ ਰਹਿੰਦਾ। ਜਦੋਂ ਕਿਸੇ ਦਾ ਵਕਤ ਆਇਆ ਪ੍ਰਮਾਤਮਾ ਜ਼ਰੂਰ ਦਿੰਦਾ।
ਬਿਲਕੁਲ ਜੀ, ਅਸੀਂ ਤੁਹਾਨੂੰ ਵੀ ਕਹਿ ਰਹੇ ਹਾਂ ਇਸ ਵਾਰੀ ਕਿ ਜਲਦੀ ਤੋਂ ਜਲਦੀ ਅਸ਼ੋਕਾ ਲਾਟਰੀ ਰੋਪੜ ਵਿਖੇ ਆਓ ਤੇ ਟਿਕਟਾਂ ਦੀ ਜਿਹੜੀ ਬੋਰੇ ਦਾ ਉਰੇ ਪਹੁੰਚ ਚੁੱਕੇ, ਪਰ ਬੋਰੇ ਦੇ ਬੋਰੇ ਖਤਮ ਹੋ ਜਾਣੇ ਆ, ਇਹ ਰਹਿਣੇ ਨਹੀਂ ਹੈਗੇ ਕਿਉਂਕਿ
ਹਾਂਜੀ, 6 ਬੋਰੇ ਇਹਦੇ ਨਾਲ ਦੇ 6 ਬੋਰੇ ਖਤਮ ਹੋ ਚੁੱਕੇ ਆ ਜੀ, ਹੁਣ ਇੱਕ ਹੋਰ ਆਇਆ।
6 ਬੋਰੇ ਲੱਗ ਚੁੱਕੇ ਆ ਅਸ਼ੋਕਾ ਲਾਟਰੀ ਦੇ ਉੱਤੇ ਤੇ ਇੱਕ ਬੋਰਾ ਹੁਣ ਹੋਰ ਲਿਆਉਣਾ ਪਿਆ। ਪਰ ਲੇਕਿਨ ਮੈਨੂੰ ਲੱਗਦਾ ਵੀ ਜਦੋਂ ਤੱਕ ਇਨਾਮ ਵੀ ਮੈਂ ਕਹਿੰਦਾ 31 ਤਰੀਕ ਦਾ ਦਿੱਤੀ।
31 ਤਰੀਕ ਦਾ ਇਸ ਵਾਰੀ ਡਰਾ ਹੈ, 31 ਅਕਤੂਬਰ ਦਾ ਲਾਸਟ ਡੇਟ ਦੇ ਵਿੱਚ ਦੀਵਾਲੀ ਦਾ ਡਰਾ ਹੈ, ਜਿਹੜੇ ਕਿ 5 ਦਿਨ ਇਹ ਮੇਨ ਹੈਗੇ ਆ ਦੀਵਾਲੀ ਕਰਕੇ, ਕਿਉਂਕਿ ਲੋਕ ਲਕਸ਼ਮੀ ਦਾ ਤਿਉਹਾਰ ਮੰਨਦੇ ਆ ਦੀਵਾਲੀ ਨੂੰ। ਔਰ ਦੀਵਾਲੀ ਤੱਕ ਇਹ ਸਟਾਕ ਵੀ ਸਾਡੇ ਕੋਲ ਲਿਮਟਿਡ ਹੈ, ਜਿਹੜਾ ਵੀ ਬੰਦਾ ਰਹਿ ਗਿਆ ਉਹ ਆ ਕੇ ਸਾਡੇ ਕੋਲ ਲਿਜਾ ਸਕਦਾ।
ਅੱਛਾ, ਲੇਕਿਨ ਧਨ ਤੀਰਥ ਵਾਲੇ ਦਿਨ ਜਿਵੇਂ ਕਿ ਲੋਕੀ ਭਾਂਡੇ ਖਰੀਦਦੇ ਆ, ਕੁਝ ਖਰੀਦਦੇ, ਮੈਂ ਕਹਿੰਦਾ ਲੋਕੀ ਹੁਣ ਲੈਟਰੀ ਖਰੀਦਣਗੇ ਲੱਗਦਾ ਹੁਣ।
ਲਾਟਰੀ ਬਿਲਕੁਲ ਖਰੀਦਦੇ ਆ। ਦੇਖੋ, ਹਰੇਕ ਬੰਦੇ ਨੂੰ ਆਸ ਹੁੰਦੀ ਹੈ ਵੀ ਸਾਡਾ ਵਕਤ ਹੈ ਜਿਹੜਾ ਬਦਲ ਜਾਵੇ ਇਸ ਵਾਰੀ, ਔਰ ਪ੍ਰਮਾਤਮਾ ਕਿਰਪਾ ਕਰਦਾ ਵੀ ਹੈ।
ਬਦਲ ਜਵੇ, ਹਾਂ ਸਹੀ ਗੱਲ ਹੈ,
ਅਸ਼ੋਕਾ ਲਾਟਰੀ ਇਸ ਟਾਈਮ ਇੱਕ ਰੋਪੜ ਜ਼ਿਲ੍ਹੇ ਦਾ ਮੈਂ ਕਹਿੰਦਾ ਬ੍ਰਾਂਡ ਕਹਿ ਲਓ ਇਹਨੂੰ, ਜਿਹੜਾ ਲੋਕਾਂ ਦਾ ਇੰਨਾ ਪਿਆਰ ਮਿਲਿਆ।
ਬਿਲਕੁਲ।
ਔਰ ਸਾਡੀ ਮਿਹਨਤ ਵੀ ਹੈ, ਸਾਡੀ ਟੀਮ ਦੀ ਮਿਹਨਤ ਹੈ, ਸਾਡੇ ਫਾਦਰ ਸਾਹਿਬ ਜੀ ਦਾ ਆਸ਼ੀਰਵਾਦ ਹੈ ਸਾਡੇ ਵੱਲ ਜੋ ਸਾਡੇ ਨਾਲ ਲੱਗੇ ਹੋਏ ਆ।
ਅੱਛਾ, ਨਾਲ ਲੱਗੇ ਹੋਏ ਆ, ਸਹੀ, ਜਿਨ੍ਹਾਂ ਕੋਲ ਫਾਦਰ ਸਾਹਿਬ ਹੈਗੇ ਆ ਉਹਨਾਂ ਕੋਲ ਤਾਂ ਰੱਬ ਬੈਠਾ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ।
ਪਰ ਲੇਕਿਨ ਇੱਕ ਗੱਲ ਜ਼ਰੂਰ ਦੱਸਿਓ ਵੀ 11 ਕਰੋੜ ਤੋਂ ਇਲਾਵਾ ਹੋਰ ਵੀ ਫਿਰ ਨਾਮ ਹੈ ਨਾਲ ਇਹਦੇ?
ਹਾਂਜੀ ਹਾਂਜੀ, ਇਹ ਸਿਰਫ 11 ਕਰੋੜ ਕਰਕੇ ਟਿਕਟ ਨਹੀਂ ਵਿਕ ਰਹੀ, ਤੁਹਾਡੇ ਕੋਲ ਚਾਂਸ ਸੈਕਿੰਡ ਪ੍ਰਾਈਜ਼ ਜਿੱਤ ਕੇ ਵੀ ਕਰੋੜਪਤੀ ਬਣਨ ਦਾ ਹੈ, ਕਿਉਂਕਿ ਜਿਹੜਾ ਸੈਕਿੰਡ ਪ੍ਰਾਈਜ਼ ਹੈ ਇਹਦੇ ਵਿੱਚ 1-1 ਕਰੋੜ ਦੇ 3 ਬੰਦਿਆਂ ਨੂੰ ਹੈ।
ਅੱਛਾ ਜੀ, ਅੱਛਾ, ਇਹ ਨਵੀਂ ਚੀਜ਼ ਹੈ, ਇਹ ਨਵੀਂ ਚੀਜ਼ ਹੈ।
ਔਰ ਉਸ ਤੋਂ ਬਾਵਜੂਦ ਹਾਂਜੀ ਬਹੁਤ ਵੱਡੀ ਲਾਟਰੀ ਹੈ। ਔਰ ਥਰਡ ਪ੍ਰਾਈਜ਼ ਵੀ ਜਿਹੜਾ ਇਹਦੇ ਵਿੱਚ ਹੈ 50-50 ਲੱਖ ਦੇ 3 ਪ੍ਰਾਈਜ਼ ਹੈ।
ਅੱਛਾ ਜੀ,
ਔਰ ਫੋਰਥ ਪ੍ਰਾਈਜ਼ ਹੈ ਜਿਹੜਾ 10-10 ਲੱਖ ਦੇ 9 ਹੈ। ਔਰ ਫਿਫਥ ਪ੍ਰਾਈਜ਼ ਹੈ ਜਿਹੜਾ 5-5 ਲੱਖ ਦੇ 9 ਇਨਾਮ ਹੈ।
ਬਿਲਕੁਲ,
ਉਸ ਤੋਂ ਇਲਾਵਾ ਵੀ 9000, 5000 ਔਰ 3-3 ਹਜ਼ਾਰ ਦੇ ਜਿਹੜੇ ਇਨਾਮ ਹੈ 24-2400 ਬੰਦਿਆਂ ਨੂੰ ਦਿੱਤਾ ਜਾਏਗਾ।
ਬੱਲੇ,
ਔਰ ਲਾਸਟ ਪ੍ਰਾਈਜ਼ ਵੀ ਜਿਹੜਾ ਹੈ 1000 ਰੁਪਏ ਦਾ 4 ਡਿਜਿਟਸ ਤੇ ਇਨਾਮ ਹੈ, ਉਹ 1,20,000 ਬੰਦਿਆਂ ਨੂੰ ਦਿੱਤਾ ਜਾਏਗਾ।
ਬਿਲਕੁਲ।
ਪੂਰੀ ਟਿਕਟ ਇਨਾਮਾਂ ਨਾਲ ਭਰੀ ਵੀ ਹੈ।
ਦੇਖੋ ਜੀ, ਸਾਰਾ ਪੈਸਾ ਜਿਹੜਾ ਵਾਪਸ ਲੋਕਾਂ ਨੂੰ ਵੰਡਤਾ ਜਾਊਗਾ।
ਬਿਲਕੁਲ ਬਿਲਕੁਲ।
ਇਹ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ, ਤੇ ਜਲਦੀ ਕਰੋ ਤੇ ਕਿੱਥੇ ਆਣਾ ਜੀ, ਦੱਸੋ ਪਹਿਲਾਂ।
ਅਸ਼ੋਕਾ ਲਾਟਰੀ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ, ਜਿੱਥੇ ਵਿਨਰ ਦੇ ਨਾਲ ਮੇਰੀ ਫੋਟੋ ਲੱਗੀ ਵੀ ਹੈ, ਉਹੀ ਅਸ਼ੋਕਾ ਲਾਟਰੀ ਦੀ ਅਸਲੀ ਦੁਕਾਨ ਹੈ। ਕਈ ਲੋਕਾਂ ਨੇ ਇਹਨੂੰ ਕੰਪਿਊਟਰ ਦੇ ਨਾਲ ਕੱਟ ਕੇ ਫੋਟੋ ਲਗਾਈ ਹੋਈ ਹੈ ਉਹ ਦੁਕਾਨਦਾਰ ਝੂਠ ਬੋਲ ਰਹੇ ਆ ਵੀ ਸਾਡੇ ਕੋਲ ਇਨਾਮ ਲੱਗਿਆ।
ਆਪਣੀ।
ਇਸ ਚੀਜ਼ ਦਾ ਖਾਸ ਧਿਆਨ ਰੱਖਿਓ। ਵਿਨਰ ਦੇ ਨਾਲ ਜਿੱਥੇ ਮੇਰੀ ਫੋਟੋ ਲੱਗੀ ਵੀ ਹੈ, ਅਸ਼ੋਕਾ ਲਾਟਰੀ ਉੱਪਰ ਬੋਰਡ ਲੱਗਿਆ ਹੋਇਆ, ਉਹੀ ਸਾਡੀ ਅਸਲੀ ਦੁਕਾਨ ਹੈ। ਔਰ ਬਹੁਤ ਜਲਦੀ ਤੁਹਾਡਾ ਮਿਲਾਂਗੇ ਦੀਵਾਲੀ ਤੋਂ ਬਾਅਦ ਆਪਣੀ ਦੂਜੀ ਬ੍ਰਾਂਚ ਲੈ ਕੇ।
ਧੰਨਵਾਦ ਜੀ, ਧੰਨਵਾਦ। ਬਿਲਕੁਲ ਜੀ, ਦੇਖਦੇ ਰਹੋ RT1। ਧੰਨਵਾਦ।